ਦਾਅਵਾ 13-0 ਦਾ ਕੀਤਾ ਜਾ ਰਿਹਾ ਸੀਗਾ, ਪਰ ਪੂਰੇ ਭਾਰਤ ਦੇ ਵਿੱਚ, ਕਿਉਂਕਿ ਘੱਟ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਲੜੀ ਹੈ, ਦਾਅਵਾ 13-0 ਦਾ ਸੀਗਾ, ਪਰ ਸਿਰਫ ਤਿੰਨ ਹੀ ਸੀਟਾਂ ਜਿਹੜੀਆਂ ਆ ਪਾਈਆਂ ਨੇ ਲੋਕ ਸਭਾ ਦੇ ਵਿੱਚ।
ਕਿਉਂਕਿ ਬੀਜੇਪੀ ਵਾਲਿਆਂ ਨੇ ਬੇਸਿਕਲੀ ਧਰਮ ਨੂੰ ਵੇਚਿਆ ਸਾਡੇ ਨੂੰ, ਹਿੰਦੂ ਧਰਮ ਨੂੰ। ਦੇਖੋ, ਰਾਮ ਜੀ ਤਾਂ ਪਹਿਲੇ ਹੀ ਆਏ ਹੋਏ ਸੀ ਤੇ ਇਹ ਕਹਿ ਰਹੇ ਸੀ ਹਮ ਉਨਕੋ ਜੋ ਰਾਮ ਕੋ ਲਾਏ ਹਮ ਉਨਕੋ ਲਾਏ ਹੈ। ਮਤਲਬ ਇਹ ਅੱਜ ਰਾਮ ਜੀ ਤੋਂ ਵੱਡੇ ਹੋ ਗਏ ਬੀਜੇਪੀ ਵਾਲੇ।
ਤਾਂ ਹਾਰ ਗਏ ਸੀਗੇ ਲੁਧਿਆਣੇ ਤੋਂ, ਲੋਕਾਂ ਨੇ ਨਕਾਰ ਦਿੱਤਾ ਸੀ ਭਾਜਪਾ ਨੂੰ, ਪਰ ਫਿਰ ਵੀ ਉਹਨਾਂ ਨੂੰ ਮੰਤਰੀ ਪਦ ਜਿਹੜਾ ਸਟੇਟ ਦਾ ਮੰਤਰੀ ਪਦ ਉਹਨਾਂ ਨੂੰ ਦੇ ਦਿੱਤਾ। ਇਸ ਪੂਰੇ ਕੀ ਕੀ ਸਮਝੀਏ ਕਿ ਤੋਹਫਾ ਦਿੱਤਾ ਗਿਆ ਹੈ, ਕਿਸ ਤਰੀਕੇ ਨਾਲ ਦਿੱਤਾ ਗਿਆ ਰਵਨੀਤ ਬਿੱਟੂ ਨੂੰ, ਕਿਉਂ ਇੰਨਾ ਕੀਤਾ ਗਿਆ, ਕੁਝ ਕਾਰਨ ਕੀ ਸਮਝ?
ਸੀ ਉਹ Punjab ਦੀ ਬੇਟੀ ਨਾਲ ਖੜਿਆ, ਕੁਲਵਿੰਦਰ ਨਾਲ। ਦੇਖੋ, ਉਸ ਦੀ ਮਾਂ ਧਰਨੇ ਸੀ, ਤਕਲੀਫ ਸੀ ਉਹਨੂੰ। ਤੇ ਜੇ ਕੋਈ ਉੱਥੇ ਹੁਣ ਤੁਸੀਂ ਐਮਪੀ ਬਣ ਗਏ ਔਰ ਆਪਣੀ ਬਣ ਗਏ, ਤੁਸੀਂ ਐਮਪੀ ਬਣ ਕੇ ਜੇ ਤੁਸੀਂ ਉਸ ਬੇਟੀ ਨਾਲ ਜਿਹੜੀ ਕਿ ਇੱਕ ਸਿਕਿਉਰਿਟੀ ਦੇ ਉੱਤੇ ਖੜੀ ਹੈ ਔਰ ਦੇਸ਼ ਦੀ ਸੇਵਾ ਲਈ ਉਹ ਬਾਰਡਰ ਦੀ ਉਹ ਰਾਖੀ ਕਰ ਰਹੀ ਹੈ, ਸੀਆਈਐਸਐਫ ਜਿਹੜੀ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਆ, ਇਹਦਾ ਇੱਕ ਕੰਮ ਮਤਲਬ ਜਾਨ ਜੋਖਮ ਚ ਪਾ ਕੇ ਤੁਸੀਂ ਇੱਕ ਲੋਕਾਂ ਨੂੰ ਬਚਾਉਂਦੇ ਹੋ ਏਅਰਪੋਰਟ ਦੇ ਉੱਤੇ। ਤੇ ਜੇ ਐਸੀ ਬੇਟੀ ਨੇ ਐਡੀ ਡੇਅਰਿੰਗ ਦੇ ਨਾਲ ਮਤਲਬ ਉੱਥੇ ਸਿਕਿਉਰਿਟੀ ਦਾ ਕੰਮ ਕਰ ਰਹੀ ਆ, ਤੇ ਜੇ ਉਹਦੀਆਂ ਭਾਵਨਾਵਾਂ ਨਾਲ ਕੋਈ ਖਿਲਵਾੜ ਕਰੂਗਾ ਤਾਂ ਮੇਰਾ ਖਿਆਲ ਉਹ ਬੇਟੀ ਨੇ ਕੋਈ ਗਲਤ ਕੰਮ ਨਹੀਂ ਕੀਤਾ।
ਇਹਦੇ ਵਿਧਾਇਕ ਸਾਹਿਬ ਸਾਡਾ ਮੌਜੂਦ ਨੇ। ਮੁੱਖ ਮੰਤਰੀ ਨਿਵਾਸ 'ਚ ਬੈਠਕ ਜਿਹੜੀ ਹੈ ਜਲੰਧਰ ਅਤੇ ਲੁਧਿਆਣਾ ਹਲਕੇ, ਲੋਕ ਸਭਾ ਹਲਕੇ ਨੂੰ ਲੈ ਕੇ ਚੱਲ ਰਹੀ ਹੈ। ਵਿਧਾਇਕ ਸਾਹਿਬ, ਅੰਦਰ ਅੱਜ ਸਵੈ ਮੰਥਨ ਜਿਹੜਾ ਲੁਧਿਆਣਾ ਹਲਕਾ ਔਰ ਜਲੰਧਰ ਹਲਕੇ ਦਾ ਹੋ ਰਿਹਾ ਹੈ। ਲੋਕਾਂ ਨੂੰ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਰੋਡ ਸ਼ੋਅ ਕਰਕੇ ਦੱਸਦੇ ਵੀ ਆਏ ਕਿ ਕੀ ਕੰਮ ਸਰਕਾਰ ਵੱਲੋਂ ਕੀਤੇ ਗਏ, ਕਿਵੇਂ ਕੀਤੇ ਗਏ, ਉਹ ਸਭ ਕੁਝ ਦੱਸਿਆ ਵੀ ਗਿਆ, ਪਰ ਫਿਰ ਵੀ ਲੁਧਿਆਣੇ ਦੀ ਸੀਟ ਜਿਹੜੀ ਹੈ ਉਹ ਨਹੀਂ ਆ ਪਾਈ। ਇਸ ਦਾ ਕੀ ਸਵੈ ਮੰਥਨ 'ਚ ਕੀ ਨਤੀਜਾ ਨਿਕਲਿਆ?
ਦੇਖੋ, ਮਾਨ ਸਾਹਿਬ ਬੜੇ ਇਸ ਚੀਜ਼ ਲਈ ਸੀਰੀਅਸ ਨੇ ਔਰ ਇੱਕ ਇੱਕ ਵਲੰਟੀਅਰ ਨੂੰ, ਇੱਕ ਇੱਕ ਐਮਐਲਏ ਨੂੰ, ਇੱਕ ਇੱਕ ਅਹੁਦੇਦਾਰ ਨੂੰ ਉਹਨਾਂ ਨੇ ਸਾਰੀ ਗੱਲ ਸੁਣੀ ਹੈ ਤੇ ਬੜੇ ਸੰਜੀਦਗੀ ਨਾਲ ਸੁਣ ਕੇ ਜੋ ਵੀ ਮਤਲਬ ਕਮੀਆਂ ਸੀਗੀਆਂ ਸਾਡੇ ਚ ਲਾਓ, ਵਲੰਟੀਅਰ ਚ ਲਾਓ, ਜੋ ਵੀ ਸੀ ਉਹ ਅਸੀਂ ਦੂਰ ਕਰਾਂਗੇ। ਔਰ ਪਬਲਿਕ ਮਾਸ ਕੰਟੈਕਟਸ ਦੇ ਵਿੱਚ ਕਿਸ ਤਰੀਕੇ ਨਾਲ ਜੋ ਵੀ ਕੋਈ ਵੀ ਕਿਸੇ ਤਰੀਕੇ ਦੀ ਵੀ ਜੋ ਰਹਿ ਗਈ ਹੈਗੀ ਆ, ਉਹ ਅਸੀਂ ਅਗਲੀਆਂ ਜਿਹੜੀਆਂ ਹੁਣ ਜਿਮਨੀ ਚੋਣਾਂ ਹੋਣੀਆਂ ਨੇ ਉਹਦੇ ਚ ਅਸੀਂ ਵਧੀਆ ਰੋਲ ਅਦਾ ਕਰਾਂਗੇ, ਕੋਈ ਐਸੀ ਗੱਲ ਨਹੀਂ।
ਵਿਧਾਇਕ ਸਾਹਿਬ, ਸਭ ਤੋਂ ਵੱਡਾ ਸਵਾਲ ਇੱਥੇ ਆਉਂਦਾ ਕਿ ਕਦੀਆਂ ਜਿਮਨੀ ਚੋਣਾਂ ਨਹੀਂ, ਉਸ ਤੋਂ ਸ਼ਾਇਦ ਹੋ ਸਕਦਾ ਵਿਚਾਲੇ ਪੰਚਾਇਤੀ ਚੋਣਾਂ ਦਾ ਵੀ ਜਿਹੜਾ ਦੌਰ ਆਵੇ। ਲੱਗਦਾ ਕਿ ਇਸ ਵਾਰ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਉਸੇ ਤਰੀਕੇ ਨਾਲ ਸੀਰੀਅਸਨੈਸ ਦੀ ਗੱਲ ਅੰਦਰ ਹੋਈ ਹੈ?
ਦੇਖੋ, ਜਦੋਂ ਮਸਲੇ ਹੁੰਦੇ, ਪਰਿਵਾਰਕ ਮਸਲੇ ਹੁੰਦੇ ਨੇ ਸਾਡੀ ਪਾਰਟੀ ਦੇ, ਕਈ ਕਈ ਮਸਲਿਆਂ ਦੇ ਉੱਤੇ ਗੱਲ ਹੋਈ ਹੈ ਔਰ ਹਰ ਮਸਲੇ ਨੂੰ ਬੜੇ ਪੋਜ਼ਿਟਿਵਲੀ ਸੀਐਮ ਸਾਹਿਬ ਨੇ ਉਹਨੂੰ ਲਿਆ ਹੈਗਾ ਔਰ ਸਾਰੇ ਉਹਦੇ ਅਸੀਂ ਸਹਿਮਤ ਆ ਉਹਨਾਂ ਦੇ ਇੱਕ ਇੱਕ ਚੀਜ਼ ਦੇ ਨਾਲ ਜੋ ਜੋ ਉਹ ਕਰ ਰਹੇ ਨੇ ਹੈਗੇ, ਕਿਉਂਕਿ ਜੋ Punjab ਦੀ ਬਿਹਤਰੀ ਵਾਸਤੇ ਜਿਹੜਾ ਬੰਦਾ ਦਿਨ ਰਾਤ ਕੰਮ ਕਰ ਰਿਹਾ, ਤੇ ਮੇਰਾ ਖਿਆਲ ਆ ਇਸ ਤੋਂ ਸਿੰਸੀਅਰ ਸਾਨੂੰ ਅੱਜ ਦੀ ਡੇਟ ਤੱਕ ਤਾਂ ਸੀਐਮ ਕੋਈ ਮਿਲੇ ਨਹੀਂ ਤੇ ਬਹੁਤ ਵਧੀਆ ਤਰੀਕੇ ਨਾਲ ਉਹ ਸਾਰਾ।
ਪਰ ਦਾਅਵਾ 13-0 ਦਾ ਕੀਤਾ ਜਾ ਰਿਹਾ ਸੀਗਾ, ਪਰ ਪੂਰੇ ਭਾਰਤ ਦੇ ਵਿੱਚ, ਕਿਉਂਕਿ ਘੱਟ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਲੜੀ ਹੈ, ਦਾਅਵਾ 13-0 ਦਾ ਸੀਗਾ, ਪਰ ਸਿਰਫ ਤਿੰਨ ਹੀ ਸੀਟਾਂ ਜਿਹੜੀਆਂ ਆ ਪਾਈਆਂ ਨੇ ਲੋਕ ਸਭਾ ਦੇ ਵਿੱਚ।
ਦੇਖੋ, ਗੱਲ ਇਹ ਆ, ਲੋਕਾਂ ਦਾ ਮੈਂਡੇਟ ਸੀਗਾ, ਲੋਕਾਂ ਨੇ ਕੋਈ ਰਾਮ ਮੰਦਿਰ ਦੀ ਗੱਲ ਆ ਗਈ ਵਿੱਚ, ਕਿਉਂਕਿ ਬੀਜੇਪੀ ਵਾਲਿਆਂ ਨੇ ਬੇਸਿਕਲੀ ਧਰਮ ਨੂੰ ਵੇਚਿਆ ਸਾਡੇ ਨੂੰ, ਹਿੰਦੂ ਧਰਮ ਨੂੰ। ਦੇਖੋ, ਰਾਮ ਜੀ ਤਾਂ ਪਹਿਲੇ ਦੀ ਆਏ ਹੋਏ ਸੀ ਤੇ ਇਹ ਕਹਿ ਰਹੇ ਸੀ ਹਮ ਉਨਕੋ ਜੋ ਰਾਮ ਕੋ ਲਾਏ ਹਮ ਉਨਕੋ ਲਾਏ ਹੈ। ਮਤਲਬ ਇਹ ਅੱਜ ਰਾਮ ਜੀ ਤੋਂ ਵੱਡੇ ਹੋ ਗਏ ਬੀਜੇਪੀ ਵਾਲੇ, ਜੋ ਕਿ ਰਾਮ ਜੀ ਦਾ ਜਿਨ੍ਹਾਂ ਨੇ ਸ੍ਰਿਸ਼ਟੀ ਕਰਤਾ ਹੈ, ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਆ, ਜਿਨ੍ਹਾਂ ਦੇ ਨਾਲ ਦੁਨੀਆ ਵਸੀ ਆ, ਤੇ ਅੱਜ ਇਹ ਬੀਜੇਪੀ ਵਾਲਿਆਂ ਨੇ ਕਿਹੜਾ ਠੇਕਾ ਲੈ ਲਿਆ ਵੀ ਰਾਮ ਜੀ ਲਾਏ ਹੈ ਔਰ ਹਮ ਉਨਕੋ ਲਾਏਂਗੇ। ਮਤਲਬ ਇਹ ਬੜਾ ਇਮੋਸ਼ਨਲ ਉਹਨਾਂ ਨੇ ਇੱਕ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਲੁੱਟਿਆ ਉਹਨਾਂ ਨੇ।
ਫਿਰ ਭਾਜਪਾ ਤਾਂ ਇੱਕ ਵੀ ਸੀਟ ਨਹੀਂ ਲੈ ਪਾਈ Punjab ਦੇ ਵਿੱਚ।
ਮੈਂ ਉਹੀ ਕਹਿੰਦਾ ਨਾ, ਭਾਜਪਾ ਸੀਟ ਤਾਂ ਨਹੀਂ ਲੈ ਪਾਈ, ਪਰ ਕਹਿਣ ਦਾ ਮਤਲਬ ਉਹਨਾਂ ਨੇ ਸਾਡਾ ਜਿਹੜਾ ਵੋਟ ਬੈਂਕ ਸੀ ਨਾ, ਉਹ ਮਾਸੂਮ ਜਿਹੜੇ ਭਾਵਨਾ 'ਚ ਬਹਿ ਗਏ, ਧਰਮ ਦੀ ਭਾਵਨਾ 'ਚ ਬਹਿ ਗਏ, ਉਹ ਸਾਡਾ ਵੋਟ ਬੈਂਕ ਜਿਹੜਾ ਉੱਧਰ ਗਿਆ ਨਾ, ਉਹ ਸਾਡਾ ਵੋਟ ਬੈਂਕ ਸੀਗਾ, ਨਾ ਕਿ ਉਹ ਕਾਂਗਰਸ ਦਾ ਸੀ ਨਾ ਬੀਜੇਪੀ ਦਾ ਸੀਗਾ। ਠੀਕ ਆ, ਉਹਨਾਂ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਪਰ ਉਹ ਸ਼ੰਭੂ ਬੈਰੀਅਰ ਤੋਂ ਪਿੱਛੇ ਪਿੱਛੇ ਰਹਿ ਗਿਆ ਤੇ ਇਸ ਕਰਕੇ ਬਾਰਡਰ ਨਹੀਂ ਅਸੀਂ ਕ੍ਰਾਸ ਹੋਣ ਦਿੱਤਾ ਦਿੱਲੀ ਦਾ। ਤੇ ਇਸ ਚੀਜ਼ ਦਾ ਮੈਂ ਧੰਨਵਾਦ ਵੀ ਕਰਦਾ ਆਪਣੇ ਪੰਜਾਬੀਆਂ ਦਾ ਵੀ ਉਹਨਾਂ ਨੇ ਸਾਡੀ ਲਾਜ ਰੱਖੀ ਆ। ਬਾਕੀ ਜਿੱਤ ਹਾਰ ਬਣੀ ਆ, ਜਦੋਂ ਮੈਦਾਨ ਦੇ ਵਿੱਚ ਪਹਿਲਵਾਨ ਕਰਦੇ ਆ, ਘੋਲ ਕਰਦੇ ਆ, ਉਹ ਚੀਕਦੀ ਪਿੱਠ ਤਾਂ ਲੱਗਦੀ ਆ, ਪਰ ਸਾਡੇ ਪੰਜਾਬੀ ਜਿਹੜੇ ਅਣਖੀ ਨੇ ਉਹਨਾਂ ਨੇ ਸਾਡੀ ਪਿੱਠ ਨਹੀਂ ਲਾਈ। ਇਸ ਕਰਕੇ ਇੱਕ ਵੀ ਇੱਥੋਂ ਵਿਧਾਨ ਸਭਾ ਮਤਲਬ ਆਪਣੇ ਲੋਕ ਸਭਾ 'ਚ ਨਹੀਂ ਨੁਮਾਇੰਦਾ ਗਿਆ ਉਹਨਾਂ ਦਾ। ਜਿਹੜਾ ਵੀ ਹੁਣ ਤੁਸੀਂ ਬਣੇ ਆ ਸੁੱਚੇ, ਮਤਲਬ ਹਾਰੇ ਹੋਏ ਇਨਸਾਨ ਨੂੰ ਤੁਸੀਂ ਇੱਕ, ਮੈਂ ਤਾਂ ਮੋਦੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਨ੍ਹਾਂ ਨੂੰ ਦੁਨੀਆ ਨੇ ਨਿਗਲੈਕਟ ਕਰਤਾ, ਤੁਸੀਂ ਉਹਨਾਂ ਨੂੰ ਨਵਾਜ਼ ਕੇ ਐਡੀ ਵੱਡੀ ਪੋਸਟਾਂ ਤੇ ਬਿਠਾਉਂਦੇ ਹੋ ਅੱਜ, ਤੇ ਹਿੰਦੁਸਤਾਨ ਦੀ ਤੁਸੀਂ ਕੀ ਰਣਨੀਤੀ ਬਣਾਓਗੇ? ਮੈਂ ਤਾਂ ਮੋਦੀ ਸਾਹਿਬ ਦੀ ਇਸ ਚੀਜ਼ ਦੇ ਉੱਤੇ ਬਹੁਤ ਹੈਰਾਨ ਹੈਗਾ। ਬਾਕੀ ਠੀਕ ਆ, ਆਉਣ ਵਾਲਾ ਟਾਈਮ ਇਸ ਚੀਜ਼ ਦਾ ਵੀ ਲੋਕ ਮੋਦੀ ਸਾਹਿਬ ਨੂੰ ਜਵਾਬ ਦੇਣਗੇ।
ਐਲਓਪੀ ਸਾਹਿਬ ਕਹਿੰਦੇ ਕਿ ਗੱਠਜੋੜ ਕਰਕੇ ਨੁਕਸਾਨ ਹੀ ਹੋਇਆ ਹੈ, ਕਿ ਜੇਕਰ ਦਿੱਲੀ 'ਚ ਗੱਠਜੋੜ ਨਾ ਹੋਇਆ ਹੁੰਦਾ ਤਾਂ ਸ਼ਾਇਦ ਕਾਂਗਰਸ ਨੂੰ ਦਿੱਲੀ 'ਚ ਸੀਟਾਂ ਆ ਜਾਂਦੀਆਂ, ਹਾਲਾਂਕਿ ਸਾਰੀਆਂ ਸੀਟਾਂ ਭਾਜਪਾ ਦੇ ਖੇਮੇ 'ਚ ਗਈਆਂ।
ਦੇਖੋ, ਗੱਲ ਇਹ ਆ ਵੀ ਜਿਹੜੀਆਂ ਵੀ ਸੀਟਾਂ ਗਈਆਂ ਨੇ ਜਾਂ ਇਹ ਸਾਡੇ ਹਾਈ ਕਮਾਂਡ ਦੇ ਫੈਸਲੇ ਸੀ। ਸਾਡੀ ਹਾਈ ਕਮਾਂਡ ਜੋ ਵੀ ਫੈਸਲੇ ਲੈਂਦੀ ਬੜੀ ਸੋਚ ਸਮਝ ਕੇ ਲੈਂਦੀ ਆ। ਉਹਨਾਂ ਨੇ ਜੋ ਫੈਸਲੇ ਲਏ ਨੇ ਬੜੇ ਅੱਛੇ ਲਏ ਨੇ, ਪਰ ਜਿਸ ਤਰੀਕੇ ਨਾਲ ਵੀ ਅਸੀਂ ਲੜੇ ਹੈਗੇ ਆ ਸਾਰੇ, ਤੇ ਮੇਰਾ ਖਿਆਲ ਅਸੀਂ ਬਹੁਤ ਵਧੀਆ ਤਰੀਕੇ ਨਾਲ ਜੇ ਗਠਬੰਧਨ ਹੋਇਆ ਸਾਡੀ ਆਮ ਆਦਮੀ ਪਾਰਟੀ ਦਾ, ਤੇ ਜਿੱਥੇ ਕਾਂਗਰਸ ਅੱਜ ਤੱਕ 67 65 ਤੇ ਸੀ ਤਾਂ 99 ਤੇ ਵੀ ਗਈ ਆ ਅੱਜ ਉਹ, ਤੇ ਉਹ ਇੰਪੈਕਟ ਸਾਡੀ ਆਮ ਆਦਮੀ ਪਾਰਟੀ ਦਾ ਵੀ ਉਹਨਾਂ ਤੇ ਪਿਆ ਹੈਗਾ। ਉਸ ਚੀਜ਼ ਦਾ ਵੀ ਵੋਟ ਬੈਂਕ ਉਧਰ ਉਹਨਾਂ ਨੂੰ ਸ਼ੇਅਰ ਗਿਆ।
ਪਰ ਇੱਥੇ ਜੇ ਤੁਸੀਂ ਰਵਨੀਤ ਬਿੱਟੂ ਹੁਣਾਂ ਦਾ ਜ਼ਿਕਰ ਕੀਤਾ, ਹਾਰ ਗਏ ਸੀਗੇ ਲੁਧਿਆਣੇ ਤੋਂ, ਲੋਕਾਂ ਨੇ ਨਕਾਰ ਦਿੱਤਾ ਸੀ ਭਾਜਪਾ ਨੂੰ, ਪਰ ਫਿਰ ਵੀ ਉਹਨਾਂ ਨੂੰ ਮੰਤਰੀ ਪਦ ਜਿਹੜਾ ਸਟੇਟ ਦਾ ਮੰਤਰੀ ਪਦ ਉਹਨਾਂ ਨੂੰ ਦੇ ਦਿੱਤਾ। ਇਸ ਪੂਰੇ ਕੀ ਕੀ ਸਮਝੀਏ ਕਿ ਤੋਹਫਾ ਦਿੱਤਾ ਗਿਆ ਹੈ, ਕਿਸ ਤਰੀਕੇ ਨਾਲ ਦਿੱਤਾ ਗਿਆ ਰਵਨੀਤ ਬਿੱਟੂ ਨੂੰ, ਕਿਉਂ ਇੰਨਾ ਕੀਤਾ ਗਿਆ, ਕੁਝ ਕਾਰਨ ਕੀ ਸਮਝ?
ਦੇਖੋ, ਗੱਲ ਇਹ ਆ, ਬੀਜੇਪੀ ਵਾਲਿਆਂ ਨੇ ਹਮੇਸ਼ਾ ਖੋਖਲੀ, ਝੂਠੀ ਔਰ ਜੁਮਲੇਬਾਜ਼ੀ ਵਾਲੀ ਰਾਜਨੀਤੀ ਕੀਤੀ ਆ, ਠੀਕ ਹੈ। ਔਰ ਜਿਹੜਾ ਇਨਸਾਨ ਆਪਣੇ ਦਾਦੇ ਦੀ ਪੱਗ ਨੂੰ ਦਾਗ ਲਾ ਕੇ ਉਹਨਾਂ ਦੀ ਛਾਤੀ ਤੇ ਚੜ੍ਹ ਕੇ ਗਿਆ ਹੋਵੇ, Punjab ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਕੇ ਗਿਆ ਹੋਵੇ, ਔਰ ਮੋਦੀ ਸਾਹਿਬ ਜੀ ਉਹਨਾਂ ਨੂੰ ਦਿਲ ਨਾਲ ਲਾਉਂਦੇ ਆ, ਤੇ it means Modi ਸਾਹਿਬ ਦਾ ਵੀ ਦਿਲ ਖੋਟ ਹੀ ਖੋਟ ਹੀ ਆ ਉਹਨਾਂ ਦੇ ਦਿਲ 'ਚ।
ਪਰ ਉਹ ਤਾਂ ਕਹਿ ਰਹੇ, ਕਹਿੰਦੇ ਕਿ ਮੈਂ ਤਾਂ ਲੋਕਾਂ ਦਾ ਪੁੱਲ ਬਣਾਂਗਾ Punjab ਤੇ Punjab ਦੇ ਲੋਕਾਂ ਦਾ ਪੁੱਲ ਬਣਾਂਗਾ ਕੇਂਦਰ ਦੇ ਨਾਲ।
ਜਿਹੜਾ 10 ਸਾਲ ਪਹਿਲਾਂ ਉਹ ਰਹੇ ਨੇ ਜਨਾਬ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ, ਕਿਹੜਾ ਪੁਲ ਬਣ ਗਏ ਤੇ ਕਿਹੜਾ ਪਿੱਲਰ ਬਣ ਗਏ ਤੇ ਕਿਹੜਾ ਉਹ ਸਹਾਰਾ ਬਣ ਗਏ Punjab ਦੇ ਲੋਕਾਂ ਦੇ ਲਈ?
ਉਹ ਕਿਸਾਨ ਅੰਦੋਲਨ ਤਾਂ ਹਟਾ ਨਹੀਂ ਸਕੇ। ਸਵਾਦ ਤਾਂ ਤਾਂ ਸੀਗਾ ਵੀ ਬੀਜੇਪੀ ਜੁਆਇਨ ਕਰਨ ਤੋਂ ਪਹਿਲਾਂ ਇੱਕ ਸ਼ਰਤ ਰੱਖਦੇ ਕਿ ਜਨਾਬ ਮੋਦੀ ਸਾਹਿਬ, ਮੈਂ ਆਪਣੀ ਕੁਰਬਾਨੀ ਦੇਣ ਲੱਗਿਆ, ਕਿਸਾਨੀ ਅੰਦੋਲਨ ਨੂੰ ਖਤਮ ਕਰੋ, ਇਹਨਾਂ ਦੀਆਂ ਜੋ ਕਾਲੇ ਕਾਨੂੰਨ ਆ ਵਾਪਸ ਲਓ। ਫਿਰ ਤਾਂ ਅਸੀਂ ਵੀ ਸਲੂਟ ਕਰਦੇ ਵੀ ਠੀਕ ਆ ਵੀ ਇਸ ਬੰਦੇ ਨੇ ਆਪਣੀ ਕੁਰਬਾਨੀ ਦਿੱਤੀ ਆ, ਆਪਣੇ ਖਾਨਦਾਨ ਦੀ ਕੁਰਬਾਨੀ ਕੀਤੀ ਆ, ਪਾਰਟੀ ਦੀ ਕੁਰਬਾਨੀ ਦਿੱਤੀ ਆ, ਆਪਣੀ ਹੋਂਦ ਦੀ ਕੁਰਬਾਨੀ ਦਿੱਤੀ ਆ। ਫਿਰ ਤਾਂ ਬੀਜੇਪੀ ਜਾਂਦੇ ਚੰਗੇ ਲੱਗਦੇ ਸੀ। ਕੱਲ ਤਾਂ ਜਿਨ੍ਹਾਂ ਨੂੰ ਇਹ ਜੁੱਤੀਆਂ ਮਾਰਨ ਦੀਆਂ ਗੱਲਾਂ ਕਰਦੇ ਸੀ ਤੇ ਅੱਜ ਉਹਨਾਂ ਨੂੰ ਇਹ ਮੂਧੇ ਹੋ ਕੇ ਨਤਮਸਤਕ ਕਰਦੇ ਆ। ਤੇ ਇੱਥੋਂ ਦੇਖ ਲਓ ਗੈਰਤਮੰਦ ਕੌਣ ਹੈ।
ਕੰਗਣਾ ਰਣੌਤ ਦੇ ਬਿਆਨ ਨੂੰ ਕਿੱਦਾਂ ਦੇਖੀਏ? ਕਹਿੰਦੇ ਕਿ Punjab ਦੇ ਵਿੱਚ ਉਗਰਵਾਦ ਵੱਧ ਰਿਹਾ, ਜਿਹੜਾ ਥੱਪੜ ਮਾਮਲਾ ਹੈ ਉਸ ਤੋਂ ਬਾਅਦ ਅਜਿਹੇ ਬਿਆਨ ਸਾਹਮਣੇ ਆਣਾ, ਉਹਨਾਂ ਬਿਆਨਾਂ ਨੂੰ ਕਿੱਦਾਂ ਦੇਖੀਏ? ਇਕੱਲੇ ਕੰਗਣਾ ਹੀ ਨਹੀਂ, ਹੋਰ ਵੀ ਜਿਹੜੇ ਉਹਨਾਂ ਦੇ ਆਲੇ ਦੁਆਲੇ ਲੋਕ ਨੇ ਉਹ ਬਿਆਨ ਦੇ ਰਹੇ।
ਅਸੀਂ ਉਹ Punjab ਦੀ ਬੇਟੀ ਨਾਲ ਖੜੇ ਆ, ਕੁਲਵਿੰਦਰ ਨਾਲ। ਦੇਖੋ, ਉਸ ਦੀ ਮਾਂ ਧਰਨੇ ਸੀ, ਤਕਲੀਫ ਸੀ ਉਹਨੂੰ, ਤੇ ਜੇ ਕੋਈ ਉੱਥੇ ਹੁਣ ਤੁਸੀਂ ਐਮਪੀ ਬਣ ਗਏ ਹੋ, ਰੱਬ ਨਹੀਂ ਬਣ ਗਏ, ਤੁਸੀਂ ਐਮਪੀ ਬਣ ਕੇ ਜੇ ਤੁਸੀਂ ਉਸ ਬੇਟੀ ਨਾਲ ਜਿਹੜੀ ਕਿ ਇੱਕ ਸਿਕਿਉਰਿਟੀ ਦੇ ਉੱਤੇ ਖੜੀ ਹੈ ਔਰ ਦੇਸ਼ ਦੀ ਸੇਵਾ ਲਈ ਉਹ ਬਾਰਡਰ ਦੀ ਉਹ ਰਾਖੀ ਕਰ ਰਹੀ ਹੈ, ਸੀਆਈਐਸਐਫ ਜਿਹੜੀ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਆ, ਇਹਦਾ ਇੱਕ ਕੰਮ ਮਤਲਬ ਜਾਨ ਜੋਖਮ ਚ ਪਾ ਕੇ ਤੁਸੀਂ ਇੱਕ ਲੋਕਾਂ ਨੂੰ ਬਚਾਉਂਦੇ ਹੋ ਏਅਰਪੋਰਟ ਦੇ ਉੱਤੇ, ਤੇ ਜੇ ਐਸੀ ਬੇਟੀ ਨੇ ਐਡੀ ਡੇਅਰਿੰਗ ਦੇ ਨਾਲ ਮਤਲਬ ਉੱਥੇ ਸਿਕਿਉਰਿਟੀ ਦਾ ਕੰਮ ਕਰ ਰਹੀ ਆ, ਤੇ ਜੇ ਉਹਦੀਆਂ ਭਾਵਨਾਵਾਂ ਨਾਲ ਕੋਈ ਖਿਲਵਾੜ ਕਰੂਗਾ ਤਾਂ ਮੇਰਾ ਖਿਆਲ ਉਹ ਬੇਟੀ ਨੇ ਕੋਈ ਗਲਤ ਕੰਮ ਨਹੀਂ ਕੀਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਤਰ੍ਹਾਂ ਸਾਡੇ ਨਾਲ ਲੁਧਿਆਣਾ ਦੇ ਵਿਧਾਇਕ ਜੋ ਕਿ ਸਿੱਧੇ ਤੌਰ ਤੇ ਇਸ ਵਕਤ ਮੁੱਖ ਮੰਤਰੀ ਨਿਵਾਸ ਚੋਂ ਬਾਹਰ ਆਏ ਨੇ ਔਰ ਬੈਠਕ ਜਿਹੜੀ ਹਾਲੇ ਲਗਾਤਾਰ ਚੱਲ ਰਹੀ ਹੈ ਔਰ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ ਤਾਂ ਕਹਿ ਰਹੇ ਨੇ ਕਿ ਮੰਥਨ ਜਿਹੜਾ ਕੀਤਾ ਗਿਆ ਔਰ ਰਵਨੀਤ ਬਿੱਟੂ ਨੂੰ ਜਿਹੜੀ ਮਿਨਿਸਟਰੀ ਮਿਲੀ ਹੈ ਸਟੇਟ ਦੀ, ਉਸ ਦੇ ਬਾਬਤ ਵੀ ਬੋਲਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਇੰਦਰ ਉੱਲਾ, living India news, ਚੰਡੀਗੜ੍ਹ।